ਨਸ਼ਿਆਂ ਦੇ ਖਿਲਾਫ ਠੱਲ ਪਾਉਣ ਦੇ ਲਈ ਪੰਜਾਬ ਸਰਕਾਰ ਵੱਲੋਂ ਲਗਾਤਾਰ ਸਖਤੀ ਕੀਤੀ ਜਾ ਰਹੀ ਹੈ ਤੇ ਸਮੇਂ-ਸਮੇਂ ਤੇ operation caso ਦੇ ਤਹਿਤ search ਮੁਹਿੰਮਾਂ ਵੀ ਚਲਾਈਆਂ ਜਾਂਦੀਆਂ ਨੇ ਤੇ ਅੱਜ ਪੂਰੇ ਪੰਜਾਬ ਦੇ ਵਿੱਚ search ਮੁਹਿੰਮ ਚਲਾਈ ਗਈ, ਜਿਸ ਦੇ ਚਲਦੇ ਪਠਾਨਕੋਟ police ਵੱਲੋਂ ਨਸ਼ਾ ਤਸਕਰੀ ਕਰਨ ਵਾਲੇ ਅੱਠ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਨ੍ਹਾਂ ਕੋਲੋਂ ਹੈਰੋਇਨ ਤੇ ਬਾਈ ਹਜ਼ਾਰ ਚਾਰ ਸੌ ਰੁਪਏ ਡਰੱਗ ਮਨੀ ਬਰਾਮਦ ਕੀਤੀ ਗਈ ਹੈ। ਤੇ ਇਸ ਮੌਕੇ ਪੰਜਾਬ police ਵੱਲੋਂ ਕੁਝ ਤਸਕਰਾਂ ਨੂੰ ਹੱਥਕੜੀਆਂ ਪਾ ਕੇ ਗਲੀ ਮੁਹੱਲੇ ਵਿੱਚ ਘੁਮਾਇਆ ਵੀ ਗਿਆ ਤਾਂ ਕਿ ਆਮ ਲੋਕਾਂ ਨੂੰ ਇਹ ਸੁਨੇਹਾ ਜਾ ਸਕੇ ਕਿ ਮਾੜੇ ਅਨਸਰਾਂ ਦਾ ਆਖਰ ਅੰਜਾਮ ਕੀ ਹੁੰਦਾ ਹੈ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਡੀਆਈਜੀ ਪਠਾਨਕੋਟ ਨੇ ਦੱਸਿਆ ਕਿ police ਵੱਲੋਂ ਨਸ਼ਾ ਤਸਕਰਾਂ ਤੇ ਸ਼ਿਕੰਜਾ ਕੱਸਣ ਦੇ ਲਈ ਅਕਸਰ search ਆਪਰੇਸ਼ਨ ਚਲਾਏ ਜਾਂਦੇ ਨੇ, ਜਿਸ ਦੇ ਚਲਦੇ ਅੱਜ police ਵੱਲੋਂ ਰਿਕਵਰੀ ਵੀ ਕੀਤੀ ਗਈ ਹੈ ਤੇ ਕੁਝ ਲੋਕਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ।
ਸਾਰੇ ਸੂਬੇ ਦੇ ਵਿੱਚ ਗਵਰਨਮੈਂਟ ਦੀਆਂ ਬੜੀਆਂ ਸਖਤ ਹਦਾਇਤਾਂ ਨੇ ਜਿੱਥੋਂ ਤੱਕ ਨਸ਼ਿਆਂ ਦਾ ਸਬੰਧ ਹੈ ਕਿ ਇਹ ਜੜ੍ਹੋਂ ਪੱਟਣੇ ਨੇ ਔਰ ਇਹਨਾਂ ਲੋਕਾਂ ਦੇ ਖਿਲਾਫ ਜਿਹੜੇ ਇਹ ਕਾਰਵਾਈ ਦੇ ਵਿੱਚ ਲੱਗੇ ਹੋਏ ਨੇ, ਉਹਨਾਂ ਸਾਰਿਆਂ ਨੂੰ ਇਸ ਕੰਮ ਤੋਂ ਰੋਕਣਾ ਹੈਗਾ ਜਾਂ ਜੇਲ੍ਹਾਂ ਦੇ ਵਿੱਚ ਬੰਦ ਕਰਨਾ ਹੈ। ਉਸੇ ਕਰਕੇ ਸਾਰੇ ਆਫੀਸਰਸ ਅਲੱਗ-ਅਲੱਗ ਡਿਸਟ੍ਰਿਕਟ ਗਏ ਆ। ਅੱਜ ਮੈਂ ਇੱਥੇ ਪਠਾਨਕੋਟ ਆਇਆ ਹੈਗਾ। ਆਪਰੇਸ਼ਨ ਕਰੀਬ ਸਵੇਰ ਤੋਂ ਚੱਲ ਰਿਹਾ ਹੈਗਾ, ਕੁਛ ਰਾਤ ਤੋਂ ਵੀ ਆਪਰੇਸ਼ਨਸ ਹੋਏ ਨੇ। ਹੁਣ ਤੱਕ ਕਾਫੀ ਰਿਕਵਰੀਜ਼ ਹੋਈਆਂ ਨੇ, ਕੁਛ ਹੋ ਰਹੀਆਂ ਹੈਗੀਆਂ ਨੇ, ਮੁਕੱਦਮੇ ਜਿਹੜੇ ਹੈਗੇ ਨੇ ਅਕੋਰਡਿੰਗਲੀ ਦਰਜ ਕੀਤੇ ਗਏ ਹੈਗੇ ਨੇ। ਤਾਂ ਬੇਸਿਕਲੀ ਸਾਡਾ ਤਾਂ ਸਿਰਫ ਸੁਪਰਵਿਜ਼ਨ ਕਰਨ ਆਏ ਆ, ਦੇਖਣ ਆਏ ਹੈਗੇ ਆ। ਉਸ ਦੌਰਾਨ ਤੁਹਾਡੇ ਸਾਰਿਆਂ ਨੇ ਇੰਟਰੈਕਟ ਕਰਾਂਗੇ, ਪਬਲਿਕ ਦੇ ਨਾਲ ਕਰਾਂਗੇ, ਸਕੂਲ ਕਾਲਜਾਂ 'ਚ ਜਾਵਾਂਗੇ, ਹੋਰ ਵੀ ਜਿਹੜੇ ਲੋਕਲ ਸਮਾਜ ਦੇ ਵਿੱਚ ਬੰਦੇ ਨੇ ਉਹਨਾਂ ਨਾਲ ਗੱਲ ਕਰਾਂਗੇ। ਔਰ ਇੱਕ ਮੈਂ ਹੁਣ ਦੇਖਿਆ ਵੀ ਹੈਗਾ, ਵੈਸੇ ਵੀ ਪੰਜਾਬ ਕੋਈ ਬਹੁਤ ਵੱਡੀ ਸਟੇਟ ਨਹੀਂ ਹੈਗੀ, ਕਿ ਇਸ ਇਲਾਕੇ ਦੇ ਜਿਹੜੇ ਲੋਕ ਨੇ they are comparatively ਨਸ਼ਿਆਂ ਦਾ ਜਿਹੜਾ ਕੰਮ ਆ ਬਹੁਤ ਘੱਟ ਹੈ ਇੱਥੇ। ਬਲਕਿ ਅਗਰ ਮੈਂ ਕਹਾਂ ਕਿ ਪੰਜਾਬ ਦੇ ਇਸ ਹਿੱਸੇ ਵਿੱਚ ਸਭ ਤੋਂ ਘੱਟ ਨਸ਼ੇ ਨੇ, ਪਰ ਜਿੰਨੇ ਕੁ ਹੈ ਨੇ ਉਹਨਾਂ ਨੂੰ ਵੀ ਆਪਾਂ ਖਤਮ ਕਰਨ ਵਾਸਤੇ ਅੱਜ ਸਾਰੇ ਇਕੱਠੇ ਹੋਏ।
Sir
sir, ਅੱਜ ਇੱਥੇ ਦੇਖਣ ਦੇ ਵਿੱਚ ਆਇਆ ਕਿ ਜਿਹੜੇ ਆਰੋਪੀ ਨੇ ਉਹਨਾਂ ਨੂੰ ਨਾਲ ਲੈ ਕੇ ਆਈ ਹੈ police, ਕੀ ਕੋਈ ਖਾਸ ਵਜ੍ਹਾ ਸੀ?
ਨਹੀਂ ਜੀ ਨਹੀਂ, ਉਹ ਕਿਤੇ ਗ੍ਰਿਫਤਾਰ ਹੋਏ ਹੋਣਗੇ ਪਹਿਲਾਂ ਵੀ, ਉਹ ਪਹਿਲਾਂ ਗ੍ਰਿਫਤਾਰ ਹੋਏ ਹੋਣਗੇ। ਉਹ ਤੋਂ ਅੱਗੇ ਕੋਈ ਚੀਜ਼ ਲੀਡ ਕਰਨ ਵਾਸਤੇ ਜਾਂ ਕੋਈ ਘਰ ਦੀ search ਕਰਨ ਵਾਸਤੇ ਅਕੋਰਡਿੰਗਲੀ ਜੋ ਕਾਨੂੰਨ ਅਨੁਸਾਰ ਆ ਉਹ ਕਾਰਵਾਈ ਕੀਤੀ ਜਾ ਰਹੀ ਹੈ।
Sir, Punjab ਦੇ ਵਿੱਚ ਦੇਖਿਆ।
sir, supply chain ਜਿਹੜੀ ਹੈਗੀ ਆ ਉਹ ਤੋੜਨੀ ਬਹੁਤ ਜ਼ਰੂਰੀ ਹੈਗੀ ਹੈ, ਨਸ਼ੇ ਦੀ ਸਪਲਾਈ ਚੇਨ, ਕਿਉਂਕਿ ਬਾਰਡਰ ਪਾਰੋਂ ਨਸ਼ਾ ਆਉਂਦਾ ਹੈ, ਬਾਰਡਰ ਸਟੇਟ ਹੈਗੀ ਹੈ ਸਾਡੀ, ਡਰੋਨ ਐਕਟੀਵਿਟੀਜ਼ ਜਿਹੜੀ ਹੈਗੀ ਬਾਰਡਰ ਤੇ ਰਹਿੰਦੀ ਹੈਗੀ ਹੈ। ਇਸ ਬਾਰੇ police ਕੀ ਕਰ ਰਹੀ ਹੈਗੀ ਹੈ?
ਬੇਸਿਕਲੀ ਜਦੋਂ ਤੱਕ ਅਸੀਂ ਪਰਚਾ ਦਰਜ ਕਰਨ ਤੋਂ ਬਾਅਦ ਜਿਹੜੀ ਵੀ ਕਾਰਵਾਈ ਹੈ, ਜਿਹਨੂੰ ਅਸੀਂ ਬੈਕਵਰਡ ਲਿੰਕੇਜ ਕਹਿੰਦੇ ਹੈਗੇ ਆ, ਉਹਦੇ ਉੱਪਰ ਕਾਰਵਾਈ ਹੁੰਦੀ ਹੈਗੀ ਹੈ। ਇਨਸ਼ੋਰ ਕਰਾਂਗੇ ਕਿ ਜਿਹੜੇ ਹੁਣ ਮੁਕੱਦਮੇ ਦਰਜ ਹੋਏ ਨੇ ਕਿ ਇਹ ਕਿੱਥੋਂ ਨਸ਼ਾ ਆ ਰਿਹਾ ਹੈਗਾ, ਉੱਥੋਂ ਤੱਕ ਪਹੁੰਚਣ ਦੀ ਕੋਸ਼ਿਸ਼ ਕਰਾਂਗੇ। ਔਰ ਇਹ ਇੰਸਟਰਕਸ਼ਨਸ ਜਿਹੜੀਆਂ ਨੇ ਬੜੀਆਂ ਕਲੀਅਰ ਨੇ ਕਿ ਸਿਰਫ ਉੱਥੋਂ ਤੱਕ ਹੀ ਮਹਦੂਦ ਨਾ ਰੱਖਿਆ ਜਾਵੇ ਆਪਣੇ ਆਪ ਨੂੰ, ਜਿੱਥੋਂ ਉਹ ਚੀਜ਼ ਆਉਂਦੀ ਆ ਉੱਥੋਂ ਤੱਕ ਜਾਇਆ ਜਾਵੇ।
Jagbani ਟੀਵੀ ਲਈ ਅਨਮੋਲ ਸ਼ਰਮਾ ਦੀ ਰਿਪੋਰਟ।